ਸਤਿ ਸ਼੍ਰੀ ਅਕਾਲ ਜੀ। ਦੋਸਤੋ, ਹਾਲ ਹੀ ਵਿੱਚ Kolkata ਵਿੱਚ ਟ੍ਰੇਨਿੰਗ Doctor ਦਾ ਜਿਸ ਤਰ੍ਹਾਂ ਰੇਪ ਤੋਂ ਬਾਅਦ ਕਤਲ ਹੋਇਆ ਹੈ, ਇਸ ਮਾਮਲੇ ਨੂੰ ਪੂਰੇ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਹਨ ਕਿ ਆਖਿਰ ਟ੍ਰੇਨਿੰਗ Doctor ਦੇ ਨਾਲ ਹੋਇਆ ਕੀ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੱਚੀ ਘਟਨਾ ਸੁਣਾਉਣ ਲੱਗੀ ਹਾਂ, ਜੋ ਕਿ Kolkata ਦੇ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਹੋਈ ਹੈ। ਇੰਡੀਆ ਦੇ Kolkata ਸ਼ਹਿਰ ਵਿੱਚ 9 ਅਗਸਤ 2024 ਦੀ ਸਵੇਰ ਇਹ ਖਬਰ ਸਾਹਮਣੇ ਆਈ ਹੈ। ਇਸ ਖਬਰ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਖਬਰ ਹੈ ਇੱਕ 31 ਸਾਲ ਦੀ ਲੇਡੀ Doctor, ਜੋ Kolkata ਦੇ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਆਪਣੀ ਟ੍ਰੇਨਿੰਗ ਕਰ ਰਹੀ ਸੀ। ਇੰਨੀ ਜ਼ਿਆਦਾ ਮਹਿਫੂਜ਼ ਜਗ੍ਹਾ ਤੇ ਬਲਾਤਕਾਰ ਅਤੇ ਕਤਲ ਹੋਣਾ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ। ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਸ ਟ੍ਰੇਨਿੰਗ Doctor ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ। ਉਸ ਰਿਪੋਰਟ ਨੇ ਲੋਕਾਂ ਦੀ ਰੂਹ ਤੱਕ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਇਹ ਮਾਮਲਾ ਸਿਰਫ ਇੱਕ ਕਤਲ ਦਾ ਹੀ ਨਹੀਂ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਖੌਫਨਾਕ ਕੇਸ ਸੀ। ਪੋਸਟਮਾਰਟਮ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਉਸ ਟ੍ਰੇਨਿੰਗ Doctor ਦੀ ਮੌਤ ਗਲਾ ਘੁੱਟ ਕੇ ਕੀਤੀ ਗਈ ਹੈ। ਇੰਨੀ ਜ਼ੋਰ ਨਾਲ ਗਲਾ ਘੁੱਟਿਆ ਗਿਆ ਕਿ ਵਿਚਾਰੀ ਟ੍ਰੇਨਿੰਗ Doctor ਦਾ ਥਾਇਰਾਇਡ ਕਾਰਟਿਲੇਜ ਤੱਕ ਟੁੱਟ ਗਿਆ ਸੀ। ਮੌਤ ਤੋਂ ਪਹਿਲਾਂ ਉਸ ਟ੍ਰੇਨਿੰਗ Doctor ਨੇ ਆਪਣੀ ਜਾਨ ਬਚਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ। ਇਸ ਦਾ ਸਬੂਤ ਉਸ ਦੇ ਸਰੀਰ ਤੇ ਕੁਝ ਨਿਸ਼ਾਨਾਂ ਤੋਂ ਮਿਲਿਆ ਹੈ। ਸਾਰਿਆਂ ਤੋਂ ਡਰਾਵਨਾ ਸੱਚ ਇਹ ਸਾਹਮਣੇ ਆਇਆ ਕਿ ਉਸ Doctor ਦੇ ਪ੍ਰਾਈਵੇਟ ਪਾਰਟ ਤੇ ਜ਼ਖਮਾਂ ਦੇ ਨਿਸ਼ਾਨ ਮਿਲੇ। ਇਸ ਤੋਂ ਸਾਫ਼ ਪਤਾ ਲੱਗਾ ਕਿ ਇਹ ਸਿਰਫ ਇੱਕ ਕਤਲ ਦਾ ਮਾਮਲਾ ਨਹੀਂ ਸੀ, ਬਲਕਿ ਇਹ ਬਲਾਤਕਾਰ ਤੋਂ ਬਾਅਦ ਕੀਤਾ ਗਿਆ ਇੱਕ ਖੌਫਨਾਕ ਕਤਲਕਾਂਡ ਸੀ। ਹਸਪਤਾਲ ਵਿੱਚ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ ਅਤੇ ਕਿਸੇ ਨੂੰ ਵੀ ਕੰਨੋ ਕੰਨ ਖਬਰ ਤੱਕ ਨਹੀਂ ਹੁੰਦੀ ਕਿ ਉਸ ਰਾਤ ਕੁਝ ਇੱਦਾਂ ਦਾ ਹੋਇਆ ਸੀ, ਜਿਸ ਨੂੰ ਜਾਣ ਕੇ ਤੁਹਾਨੂੰ ਗੁੱਸਾ ਆ ਜਾਵੇਗਾ। ਕੀ ਉੱਥੇ ਕੋਈ ਹੋਰ ਸੀ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ? ਜੇਕਰ ਕੋਈ ਸੀ ਤਾਂ ਕੌਣ ਸੀ? ਇਹਨਾਂ ਸਵਾਲਾਂ ਦੇ ਜਵਾਬ ਲੱਭਦੇ ਹੋਏ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰ ਉਸ ਰਾਤ ਹੋਇਆ ਕੀ ਸੀ, ਉਸ ਮੈਡੀਕਲ ਕਾਲਜ ਵਿੱਚ ਅਖੀਰ ਹੋਇਆ ਕੀ ਸੀ। ਉਸ ਦਾ ਸੱਚ ਜਾਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਦੋਸਤੋ, ਮੈਂ ਇਸ ਵੀਡੀਓ ਵਿੱਚ ਅੱਜ ਟ੍ਰੇਨਿੰਗ Doctor ਦਾ ਨਾਮ ਮਮਤਾ ਦੱਸਣ ਜਾ ਰਹੀ ਹਾਂ, ਪਰ ਇਹ ਉਸ ਦਾ ਅਸਲੀ ਨਾਮ ਨਹੀਂ ਹੈ, ਤਾਂ ਹੈਰਾਨ ਨਾ ਹੋਣਾ। ਸੋ ਹੁਣ ਇੱਕ ਜੂਨੀਅਰ Doctor ਸੀ ਜੋ ਕਿ Kolkata ਦੇ ਆਰਜੀ ਕਰ ਕਾਲਜ ਐਂਡ ਹਸਪਤਾਲ ਵਿੱਚ ਟ੍ਰੇਨਿੰਗ ਲੈ ਰਹੀ ਸੀ।
8 ਅਗਸਤ 2024 ਨੂੰ ਮਮਤਾ ਹਰ ਰੋਜ਼ ਦੀ ਤਰ੍ਹਾਂ ਆਪਣੀ ਰਾਤ ਦੀ ਡਿਊਟੀ ਤੇ ਸੀ। ਉਹ ਆਪਣੀ ਡਿਊਟੀ ਕਰ ਰਹੀ ਸੀ ਤਾਂ ਰਾਤ ਨੂੰ 11 ਵਜੇ ਉਸ ਦੀ ਮਾਂ ਦਾ ਫੋਨ ਆਇਆ, ਜਿੱਦਾਂ ਹਰ ਰੋਜ਼ ਆਉਂਦਾ ਸੀ, ਕਿਉਂਕਿ ਮਾਂ ਪਿਓ ਨੂੰ ਤਾਂ ਆਪਣੇ ਬੱਚਿਆਂ ਦੀ ਚਿੰਤਾ ਹਮੇਸ਼ਾ ਹੀ ਹੁੰਦੀ ਆ। ਟ੍ਰੇਨਿੰਗ ਡਾਕਟਰ ਨੂੰ ਉਸ ਦੀ ਮਾਂ ਨੇ ਉਸ ਨੂੰ ਪੁੱਛਿਆ ਕਿ ਬੇਟਾ, ਤੂੰ ਖਾਣਾ ਖਾ ਲਿਆ ਹੈ ਅਤੇ ਸਿਹਤ ਤਾਂ ਠੀਕ ਹੈ ਤੇਰੀ? ਜਿਸ ਦਾ ਜਵਾਬ ਟ੍ਰੇਨਿੰਗ ਡਾਕਟਰ ਨੇ ਆਪਣੀ ਮਾਂ ਨੂੰ ਖੁਸ਼ੀ-ਖੁਸ਼ੀ ਬੋਲਦੀ ਨੇ ਦਿੱਤਾ, ਹਾਂ ਮਾਂ, ਮੈਂ ਬਿਲਕੁਲ ਠੀਕ ਹਾਂ ਤੇ ਹੁਣ ਮੈਂ ਕੁਝ ਮਰੀਜ਼ਾਂ ਨੂੰ ਦੇਖਣ ਲਈ ਜਾ ਰਹੀ ਹਾਂ। ਤੇ ਉਹ ਬਾਅਦ ਵਿੱਚ ਆਪਣੇ ਦੋਸਤਾਂ ਨਾਲ ਬੈਠ ਕੇ ਖਾਣਾ ਖਾਵੇਗੀ। ਫਿਰ ਉਹ ਆਪਣੀ ਮਾਂ ਨਾਲ ਗੱਲਾਂ ਕਰਨ ਤੋਂ ਬਾਅਦ ਮਰੀਜ਼ਾਂ ਨੂੰ ਦੇਖਣ ਲਈ ਰਾਊਂਡ ਤੇ ਚਲੀ ਜਾਂਦੀ ਹੈ। ਸਾਰੇ ਮਰੀਜ਼ਾਂ ਨੂੰ ਦੇਖਦੇ ਹੋਏ ਤੇ ਆਪਣਾ ਕੰਮ ਖਤਮ ਕਰਦੇ ਕਰਦੇ ਉਸ ਨੂੰ ਰਾਤ ਦੇ 2 ਵੱਜ ਜਾਂਦੇ ਹਨ। ਉਸ ਤੋਂ ਬਾਅਦ ਉਹ ਆਪਣੇ ਦੋਸਤਾਂ ਦੇ ਨਾਲ ਜਾ ਕੇ ਹਸਪਤਾਲ ਦੀ ਕੰਟੀਨ ਵਿੱਚ ਬੈਠ ਜਾਂਦੀ ਹੈ, ਜਿੱਥੇ ਬੈਠ ਕੇ ਉਹ ਖਾਣਾ ਵੀ ਖਾਂਦੀ ਹੈ ਤੇ ਥੋੜ੍ਹੀਆਂ ਬਹੁਤ ਗੱਲਾਂ ਵੀ ਕਰਦੀ ਹੈ। ਉਸ ਨੂੰ ਖਾਣਾ ਵਗੈਰਾ ਖਾਂਦਿਆਂ ਅਤੇ ਗੱਲਾਂ ਬਾਤਾਂ ਕਰਦਿਆਂ ਰਾਤ 3 ਵੱਜ ਜਾਂਦੇ ਹਨ ਅਤੇ ਫਿਰ ਉਸ ਤੋਂ ਬਾਅਦ ਉਸ ਟ੍ਰੇਨਿੰਗ ਡਾਕਟਰ ਨੂੰ ਥੋੜ੍ਹੀ ਥਕਾਵਟ ਜਿਹੀ ਮਹਿਸੂਸ ਹੋਣ ਲੱਗਦੀ ਹੈ। ਇਸ ਲਈ ਉਹ ਆਪਣੀ ਥਕਾਵਟ ਦੂਰ ਕਰਨ ਲਈ ਹਸਪਤਾਲ ਵਿੱਚ ਫਲੋਰ ਤੇ ਬਣੇ ਸੈਮੀਨਾਰ ਹਾਲ ਵਿੱਚ ਆਰਾਮ ਕਰਨ ਚਲੀ ਜਾਂਦੀ ਹੈ, ਜਿੱਥੇ ਅਕਸਰ ਹੀ ਸਾਰੇ ਡਾਕਟਰ ਆਰਾਮ ਕਰਿਆ ਕਰਦੇ ਸਨ। ਉਸ ਨੂੰ ਆਰਾਮ ਕਰਦਿਆਂ ਕਰਦਿਆਂ ਸਵੇਰ ਦੇ 7:30 ਵੱਜ ਜਾਂਦੇ ਹਨ, ਪਰ ਉਹ ਹਾਲੇ ਤੱਕ ਵੀ ਉਸ ਸੈਮੀਨਾਰ ਹਾਲ ਵਿੱਚੋਂ ਬਾਹਰ ਨਹੀਂ ਆਈ ਸੀ, ਜੋ ਕਿ ਕਾਫੀ ਪਰੇਸ਼ਾਨ ਕਰਨ ਵਾਲੀ ਗੱਲ ਸੀ, ਕਿਉਂਕਿ ਪਹਿਲਾਂ ਤਾਂ ਉਹ ਕਦੇ ਵੀ ਅੱਧੇ ਘੰਟੇ ਤੋਂ ਵੱਧ ਆਰਾਮ ਨਹੀਂ ਕਰਦੀ ਸੀ। ਹਸਪਤਾਲ ਦਾ ਇੱਕ ਕਰਮਚਾਰੀ, ਜੋ ਕਿ ਸਵੇਰ ਦੀ ਡਿਊਟੀ ਸ਼ੁਰੂ ਹੋਣ ਤੋਂ ਪਹਿਲਾਂ ਹਸਪਤਾਲ ਦੇ ਸਾਰੇ ਕਮਰਿਆਂ ਨੂੰ ਚੈੱਕ ਕਰਦਾ ਹੋਇਆ ਉਸ ਸੈਮੀਨਾਰ ਹਾਲ ਵੱਲ ਜਾਂਦਾ ਹੈ। ਜਿਵੇਂ ਉਹ ਆ ਕੇ ਸੈਮੀਨਾਰ ਹਾਲ ਦਾ ਗੇਟ ਖੋਲ੍ਹਦਾ ਹੈ ਤਾਂ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਇਹ ਭਿਆਨਕ ਹਾਦਸਾ ਵੇਖਦਾ ਹੈ, ਜਿਸ ਨੂੰ ਵੇਖ ਕੇ ਉਹ ਬਹੁਤ ਜ਼ੋਰ ਨਾਲ ਚੀਕਾਂ ਮਾਰਦਾ ਹੈ। ਉਸ ਕਰਮਚਾਰੀ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਇਕੱਠੇ ਹੋਣ ਲੱਗਦੇ ਹਨ ਅਤੇ ਉਹ ਕੀ ਦੇਖਦੇ ਹਨ ਕਿ ਸੈਮੀਨਾਰ ਹਾਲ ਦੇ ਅੰਦਰ ਉਸ ਟ੍ਰੇਨਿੰਗ ਡਾਕਟਰ ਦੀ ਬਾਡੀ ਬਿਨਾਂ ਕੱਪੜਿਆਂ ਤੋਂ ਪਈ ਹੋਈ ਸੀ ਅਤੇ ਉਸ ਦੀ ਬਾਡੀ ਤੇ ਕੁਝ ਨਾਖੂਨਾਂ ਦੇ ਨਿਸ਼ਾਨ ਵੀ ਸਨ। ਉੱਥੇ ਖੜ੍ਹੇ ਸਾਰੇ ਲੋਕਾਂ ਦੇ ਲਈ ਇਹ ਰੂਹ ਨੂੰ ਕੰਬਾ ਦੇਣ ਵਾਲੀ ਹਾਦਸਾ ਸੀ। ਖਾਸ ਕਰਕੇ ਦੂਸਰੀਆਂ ਲੇਡੀ ਡਾਕਟਰ ਅਤੇ ਉੱਥੋਂ ਦੇ ਕਰਮਚਾਰੀਆਂ ਨੇ ਇਹ ਸਭ ਆਪਣੀਆਂ ਅੱਖਾਂ ਦੇ ਸਾਹਮਣੇ ਪਹਿਲੀ ਵਾਰ ਵੇਖਿਆ ਸੀ, ਉਹ ਵੀ ਹਸਪਤਾਲ ਦੇ ਅੰਦਰ। ਫਿਰ ਆਸ-ਪਾਸ ਖੜ੍ਹੇ ਸਾਰੇ ਲੋਕ ਟ੍ਰੇਨਿੰਗ ਡਾਕਟਰ ਦੀ ਬਾਡੀ ਨੂੰ ਇੱਕ ਸਟ੍ਰੈਚਰ ਤੇ ਲੰਮਾ ਪਾਉਂਦੇ ਹਨ ਅਤੇ ਐਮਰਜੈਂਸੀ ਰੂਮ ਵਿੱਚ ਲੈ ਕੇ ਜਾਂਦੇ ਹਨ।
ਤਾਂ ਜੋ ਡਾਕਟਰ ਉਸ ਦਾ ਇਲਾਜ ਕਰ ਸਕਣ। ਕਾਫੀ ਦੇਰ ਤੱਕ ਡਾਕਟਰ ਦੇ ਇਲਾਜ ਕਰਨ ਤੋਂ ਬਾਅਦ ਵੀ ਉਸ ਟ੍ਰੇਨਿੰਗ ਡਾਕਟਰ ਨੇ ਕੁਝ ਘੰਟਿਆਂ ਬਾਅਦ ਆਪਣਾ ਦਮ ਤੋੜ ਦਿੱਤਾ। ਹਸਪਤਾਲ ਵਿੱਚ ਕੁਝ ਅਜਿਹੇ ਲੋਕ ਸਨ ਜੋ ਇਸ ਮਰਡਰ ਅਤੇ ਰੇਪ ਕੇਸ ਨੂੰ ਨਾਰਮਲ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਸੀ, ਤਾਂ ਜੋ ਉਸ ਹਸਪਤਾਲ ਦਾ ਨਾਮ ਬਦਨਾਮ ਹੋਣ ਤੋਂ ਬਚਾ ਸਕਣ। ਪਰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਸਾਰਾ ਸੱਚ ਸਾਹਮਣੇ ਆ ਜਾਂਦਾ ਹੈ। ਉਸ ਰਿਪੋਰਟ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਟ੍ਰੇਨਿੰਗ ਡਾਕਟਰ ਦੇ ਨਾਲ ਕਿਸੇ ਨੇ ਜ਼ਬਰਦਸਤੀ ਗਲਤ ਹਰਕਤ ਕੀਤੀ ਹੈ ਅਤੇ ਜਦੋਂ ਉਸ ਨੇ ਆਪਣੇ ਆਪ ਨੂੰ ਉਸ ਇਨਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਉਸ ਟ੍ਰੇਨਿੰਗ ਡਾਕਟਰ ਦਾ ਗਲਾ ਘੁੱਟ ਕੇ ਕੁੱਟਿਆ ਮਾਰਿਆ ਵੀ ਅਤੇ ਉਸ ਦਾ ਰੇਪ ਵੀ ਕੀਤਾ। ਇਹ ਸਾਰੇ ਸਬੂਤ ਮਿਲਣ ਤੋਂ ਬਾਅਦ ਇਹ ਕੇਸ ਪੁਲਿਸ ਨੂੰ ਸੌਂਪ ਦਿੱਤਾ ਗਿਆ ਅਤੇ ਫਿਰ ਪੁਲਿਸ ਵਾਲੇ ਉਸ ਆਰੋਪੀ ਦੀ ਭਾਲ ਵਿੱਚ ਲੱਗ ਜਾਂਦੇ ਹਨ। ਸਭ ਤੋਂ ਪਹਿਲਾਂ ਪੁਲਿਸ ਉਸ ਕ੍ਰਾਈਮ ਸੀਨ ਤੇ ਹੀ ਛਾਣਬੀਣ ਕਰਦੀ ਹੈ ਜਿੱਥੇ ਇਹ ਸਭ ਹੋਇਆ ਸੀ। ਕਿਸਮਤ ਦੇ ਨਾਲ ਉਸ ਪੁਲਿਸ ਵਾਲਿਆਂ ਨੂੰ ਉੱਥੇ ਟ੍ਰੇਨਿੰਗ ਡਾਕਟਰ ਦੇ ਟੁੱਟੇ ਹੋਏ ਨਹੁੰ ਅਤੇ ਬਲੱਡ ਸੈਂਪਲ ਮਿਲਦੇ ਹਨ ਅਤੇ ਨਾਲ ਹੀ ਇੱਕ ਬਲੂਟੁੱਥ ਵੀ ਮਿਲਦਾ ਹੈ। ਇਹ ਕੇਸ ਹੋਰ ਵੀ ਜਲਦੀ ਸੋਲਵ ਹੋ ਜਾਂਦਾ ਜੇਕਰ ਉਸ ਫਲੋਰ ਤੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ, ਪਰ ਬਦਕਿਸਮਤੀ ਨਾਲ ਉਸ ਸੈਮੀਨਾਰ ਹਾਲ ਦੇ ਅੰਦਰ ਜਾਂ ਉਸ ਦੇ ਨੇੜੇ ਤੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਸੀ ਜਿਸ ਰਸਤੇ ਰਾਹੀਂ ਉਸ ਫਲੋਰ ਤੇ ਐਂਟਰ ਕੀਤਾ ਜਾਂਦਾ ਸੀ, ਪਰ ਉੱਥੇ ਕੁਝ ਸੀਸੀਟੀਵੀ ਕੈਮਰੇ ਸੀ। ਪੁਲਿਸ ਵਾਲੇ ਉਹਨਾਂ ਸੀਸੀਟੀਵੀ ਕੈਮਰਿਆਂ ਵਿੱਚੋਂ 3 ਵਜੇ ਤੋਂ 8 ਵਜੇ ਦੇ ਵਿੱਚ ਦੀ ਰਿਕਾਰਡਿੰਗ ਚੈੱਕ ਕਰਦੇ ਹਨ ਕਿ ਕਿੰਨੇ ਲੋਕ ਇਸ ਟਾਈਮ ਵਿੱਚ ਫਲੋਰ ਤੇ ਆਏ ਸਨ ਅਤੇ ਕਿੰਨੇ ਗਏ ਹਨ। ਉਸ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਕੁੱਲ 6 ਲੋਕ ਇਸ ਫਲੋਰ ਤੇ ਆਏ ਅਤੇ ਗਏ। ਇਹ ਪਤਾ ਲੱਗਣ ਤੋਂ ਬਾਅਦ ਪੁਲਿਸ ਵਾਲੇ ਉਹਨਾਂ 6 ਜਣਿਆਂ ਨੂੰ ਪੁੱਛਗਿੱਛ ਲਈ ਬੁਲਾਉਂਦੇ ਹਨ ਕਿ ਉਹ ਲੋਕ ਉਸ ਟਾਈਮ ਉੱਥੇ ਕੀ ਕਰਦੇ ਪਏ ਸੀ ਅਤੇ ਉਹਨਾਂ ਲੋਕਾਂ ਨੂੰ ਉੱਥੇ ਕੁਝ ਅਜੀਬ ਦਿਖਾਈ ਦਿੱਤਾ ਜਾਂ ਨਹੀਂ। ਉਹਨਾਂ ਲੋਕਾਂ ਤੋਂ ਪੁੱਛਗਿੱਛ ਦੇ ਦੌਰਾਨ ਪੁਲਿਸ ਵਾਲੇ ਉਹਨਾਂ ਦੇ ਫੋਨ ਦਾ ਬਲੂਟੁੱਥ ਉੱਥੇ ਹੀ ਔਨ ਕਰਕੇ ਚੈੱਕ ਕਰਦੇ ਹਨ ਕਿ ਜੋ ਬਲੂਟੁੱਥ ਹੈੱਡਸੈੱਟ ਉਹਨਾਂ ਨੂੰ ਮਿਲਿਆ ਸੀ ਉਹ ਇਹਨਾਂ ਵਿੱਚੋਂ ਕਿਸ ਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਤੁਹਾਡਾ ਕਿਸੇ ਬਲੂਟੁੱਥ ਡਿਵਾਈਸ ਨਾਲ ਤੁਸੀਂ ਫੋਨ ਪੇਅਰ ਕਰਦੇ ਹੋ ਤਾਂ ਅਗਲੀ ਵਾਰ ਉਹ ਖੁਦ ਹੀ ਉਸ ਨਾਲ ਕਨੈਕਟ ਹੋ ਜਾਂਦਾ ਹੈ, ਜਿਸ ਦਾ ਨਾਮ ਸੰਜੇ ਰਾਏ ਸੀ, ਜੋ ਕਿ ਇੱਕ ਸਿਵਲ ਬੋਲਟੀਲੀ ਬਾਲਟਸ ਦੇ ਅੰਡਰ ਕੰਮ ਕਰਦਾ ਸੀ ਅਤੇ ਉਹਨਾਂ ਦੀ ਹੈਲਪ ਕਰਦਾ ਸੀ ਛੋਟੇ-ਮੋਟੇ ਕੰਮਾਂ ਨੂੰ ਮੈਨੇਜ। ਜਿਵੇਂ ਤੁਸੀਂ ਬਹੁਤ ਸਾਰੇ ਫੈਸਟੀਵਲ, ਅਨਆਥੋਰਾਈਜ਼ਡ ਪਾਰਕਿੰਗ ਦੀ ਭੀੜ ਵਾਲੇ ਏਰੀਏ ਵਿੱਚ ਦੇਖਿਆ ਹੋਵੇਗਾ ਕਿ ਕੁਝ ਨੀਲੇ ਰੰਗ ਦੀ ਵਰਦੀ ਪਾ ਕੇ ਅਫਸਰ ਖੜ੍ਹੇ ਰਹਿੰਦੇ ਹਨ, ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਬਿਨਾਂ ਕਿਸੇ ਕੰਮ ਤੋਂ ਭੀੜ ਇਕੱਠੀ ਨਾ ਹੋਵੇ। ਤਾਂ ਹੁਣ ਪੁਲਿਸ ਵਾਲਿਆਂ ਨੂੰ ਆਪਣਾ ਪਹਿਲਾ ਕਾਤਲ ਮਿਲ ਚੁੱਕਿਆ ਸੀ, ਜਿਸ ਦੇ ਬਾਅਦ ਉਹ ਸੰਜੇ ਰਾਏ ਨਾਲ ਹੋਰ ਵੀ ਗੁੱਸੇ ਨਾਲ ਪੇਸ਼ ਆਉਣ ਲੱਗਦੇ ਹਨ। ਪਰ ਸੰਜੇ ਪੁਲਿਸ ਵਾਲਿਆਂ ਦੀ ਕਿਸੇ ਦੀ ਵੀ ਗੱਲ ਦਾ ਕੋਈ ਜਵਾਬ ਨਹੀਂ ਦੇ ਰਿਹਾ ਸੀ, ਕਿਉਂਕਿ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ। ਉਸ ਟਾਈਮ ਪੁਲਿਸ ਵਾਲੇ ਸੰਜੇ ਦਾ ਫੋਨ ਚੈੱਕ ਕਰਦੇ ਹਨ, ਜਿਸ ਵਿੱਚ ਉਹਨਾਂ ਨੂੰ ਭਰ ਭਰ ਕੇ ਪੋਰਨੋਗ੍ਰਾਫੀ ਕੰਟੈਂਟ ਮਿਲਦਾ ਹੈ, ਜਿਸ ਲਈ ਉਹਨਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਚੁੱਕਿਆ ਸੀ ਕਿ ਸੰਜੇ ਰਾਏ ਹੀ ਉਸ ਟ੍ਰੇਨੀ ਡਾਕਟਰ ਦੇ ਕਤਲ ਦਾ ਮੇਨ ਬੰਦਾ ਸੀ। ਉਸ ਤੋਂ ਬਾਅਦ ਪੁਲਿਸ ਵਾਲੇ ਸੰਜੇ ਰਾਏ ਨੂੰ ਹੋਰ ਵੀ ਜ਼ਿਆਦਾ ਡਰਾਉਣ ਲੱਗਦੇ ਹਨ ਅਤੇ ਫਿਰ ਸੰਜੇ ਰਾਏ ਨੇ ਆਪਣਾ ਗੁਨਾਹ ਕਬੂਲ ਕਰ ਹੀ ਲਿਆ ਕਿ ਉਸਨੇ ਹੀ ਟ੍ਰੇਨਿੰਗ ਡਾਕਟਰ ਨੂੰ ਮਾਰਿਆ ਤੇ ਉਸ ਦਾ ਰੇਪ ਵੀ ਕੀਤਾ ਹੈ। ਇਹ ਪਤਾ ਲੱਗਦਿਆਂ ਹੀ ਕੁਝ ਪੁਲਿਸ ਵਾਲੇ ਹੋਰ ਪ੍ਰੂਫ ਲੱਭਣ ਲਈ ਸੰਜੇ ਦੇ ਘਰ ਜਾਂਦੇ ਹਨ, ਜਿੱਥੇ ਉਹਨਾਂ ਨੂੰ ਇੱਕ ਬੂਟ ਮਿਲਦਾ ਹੈ ਜਿਸ ਉੱਪਰ ਖੂਨ ਦੇ ਦਾਗ ਲੱਗੇ ਹੋਏ ਸੀ। ਤਾਂ ਪੁਲਿਸ ਵਾਲੇ ਉਸ ਦਾ ਸੈਂਪਲ ਕਲੈਕਟ ਕਰ ਲੈਂਦੇ ਹਨ। ਥੋੜ੍ਹੀ ਹੋਰ ਤਲਾਸ਼ੀ ਲੈਣ ਤੇ ਪੁਲਿਸ ਵਾਲਿਆਂ ਨੂੰ ਸੰਜੇ ਦੇ ਘਰ ਦੇ ਬਾਹਰ ਕੁਝ ਕੱਪੜੇ ਸੁੱਕਦੇ ਹੋਏ ਦਿਸਦੇ ਹਨ ਅਤੇ ਉਹ ਉਹੀ ਕੱਪੜੇ ਸਨ ਜੋ ਉਸ ਦਿਨ ਸੰਜੇ ਨੇ ਪਾਏ ਹੋਏ ਸਨ, ਕਿਉਂਕਿ ਇਹ ਸਭ CCTV ਕੈਮਰੇ ਵਿੱਚ ਕੈਪਚਰ ਹੋ ਗਿਆ ਸੀ, ਜਿਸ ਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਸੰਜੇ ਪ੍ਰੂਫ ਮਿਟਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ। ਪਰ ਜਦੋਂ ਸੰਜੇ ਰਾਏ ਨੂੰ ਪੁਲਿਸ ਸਟੇਸ਼ਨ ਵਿੱਚ ਪੁੱਛਗਿੱਛ ਲਈ ਲਿਆਇਆ ਗਿਆ ਸੀ, ਉਸ ਟਾਈਮ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ। ਸ਼ਾਇਦ ਉਹ ਇਹ ਸਭ ਇਸ ਲਈ ਕਰ ਰਿਹਾ ਸੀ ਤਾਂ ਜੋ ਉਸ ਨੂੰ ਘੱਟ ਸਜ਼ਾ ਮਿਲੇ। ਉਹ ਉਸ ਟਾਈਮ ਨਸ਼ੇ ਵਿੱਚ ਸੀ। ਬਾਅਦ ਵਿੱਚ ਜਦੋਂ ਪੁਲਿਸ ਵਾਲਿਆਂ ਨੇ ਉਸ ਬੂਟ ਤੇ ਲੱਗੇ ਬਲੱਡ ਸੈਂਪਲ ਨੂੰ ਚੈੱਕ ਕਰਵਾਇਆ ਤਾਂ ਉਹ ਬਲੱਡ ਸੈਂਪਲ ਵੀ ਉਸ ਟ੍ਰੇਨੀ ਡਾਕਟਰ ਦੇ ਬਲੱਡ ਨਾਲ ਮੈਚ ਹੋ ਜਾਂਦਾ ਹੈ। ਉਹਨਾਂ ਸਾਰੀਆਂ ਰਿਪੋਰਟਾਂ ਨੂੰ ਮਿਲਾ ਕੇ ਪੁਲਿਸ ਵਾਲਿਆਂ ਨੂੰ ਪਤਾ ਚੱਲਦਾ ਹੈ ਕਿ ਉਸ ਰਾਤ ਸੰਜੇ ਰਾਏ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉਹ ਰਾਤ ਦੇ 11 ਵਜੇ ਹਸਪਤਾਲ ਵਿੱਚ ਐਂਟਰ ਕਰਦਾ ਹੈ ਅਤੇ ਸੰਜੇ ਰਾਏ ਅਕਸਰ ਹੀ ਉਸ ਹਸਪਤਾਲ ਵਿੱਚ ਰਾਤ ਦੀ ਡਿਊਟੀ ਕਰਿਆ ਕਰਦਾ ਸੀ, ਤਾਂ ਉਸ ਨੂੰ ਉੱਥੋਂ ਦੀ ਕਾਫੀ ਨੌਲੇਜ ਸੀ ਕਿ ਕਿੱਥੇ CCTV camera ਹੈ, ਕਿੱਥੇ ਨਹੀਂ ਹੈ। ਤਾਂ ਉਹ ਆਰਾਮ ਦੇ ਨਾਲ ਜਾ ਕੇ ਹਸਪਤਾਲ ਦੇ ਉਸ ਚੌਥੇ ਫਲੋਰ ਤੇ ਜਾ ਕੇ ਬਹਿ ਗਿਆ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸ ਨੂੰ ਕੋਈ ਇੰਨੇ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਵੇਖੇ, ਨਹੀਂ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਚੌਥੇ ਫਲੋਰ ਤੇ ਜਾ ਕੇ ਉਹ ਆਰਾਮ ਨਾਲ ਸੌਂ ਜਾਂਦਾ ਹੈ। ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਦੋਂ ਤੱਕ ਸਵੇਰ ਦੇ 3 ਵੱਜ ਚੁੱਕੇ ਸੀ। ਤਾਂ ਸੰਜੇ ਦੀ ਨਜ਼ਰ ਉਸ ਟ੍ਰੇਨਿੰਗ Doctor ਤੇ ਪੈਂਦੀ ਹੈ, ਜੋ ਕਿ ਰੈਸਟ ਕਰਨ ਲਈ ਸੈਮੀਨਾਰ ਹਾਲ ਦੇ ਵਿੱਚ ਜਾ ਰਹੀ ਹੁੰਦੀ ਹੈ। ਉਸ Doctor ਨੂੰ ਇਕੱਲੀ ਜਾਂਦਿਆਂ ਵੇਖ ਕੇ ਸੰਜੇ ਦੇ ਇਰਾਦੇ ਵਿਗੜਨ ਲੱਗਦੇ ਹਨ। ਉਹ ਪਹਿਲਾਂ ਕਾਫੀ ਦੇਰ ਤੱਕ ਫਲੋਰ ਦੇ ਚੱਕਰ ਲਗਾਉਣ ਲੱਗਦਾ ਹੈ, ਇਹ ਕਨਫਰਮ ਕਰਨ ਲਈ ਕਿ ਕੋਈ ਇੱਥੇ ਆਉਂਦਾ ਤਾਂ ਨਹੀਂ। ਜਦੋਂ ਉਸ ਨੂੰ ਲੱਗਦਾ ਕਿ ਹੁਣ ਉਸ ਦਾ ਰਸਤਾ ਸਾਫ਼ ਹੈ, ਤਾਂ ਉਹ 4 ਵਜੇ ਸੈਮੀਨਾਰ ਹਾਲ ਦੇ ਅੰਦਰ ਐਂਟਰ ਕਰਦਾ ਹੈ ਅਤੇ ਫਿਰ ਉੱਥੋਂ 4:05 ਤੇ ਬਾਹਰ ਆਉਂਦਾ ਹੈ। ਇਸ ਦਰਿੰਦੇ ਨੇ ਉਸ ਵਿਚਾਰੀ ਟ੍ਰੇਨੀ Doctor ਦੇ ਨਾਲ ਕੀ ਕੀ ਕੀਤਾ ਹੋਵੇਗਾ, ਉਹ ਕਿੰਨੇ ਦਰਦ ਵਿੱਚ ਹੋਵੇਗੀ, ਇਹ ਸੋਚ ਕੇ ਕਿਸੇ ਦਾ ਵੀ ਦਿਲ ਸਹਿਮ ਜਾਵੇਗਾ। ਖਾਸ ਕਰਕੇ ਉਸ ਮਾਤਾ-ਪਿਤਾ ਦਾ ਜਿਸ ਨੇ ਨਾ ਜਾਣੇ ਕਿੰਨੀਆਂ ਹੀ ਮੁਸ਼ਕਲਾਂ ਤੋਂ ਬਾਅਦ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ Doctor ਬਣਨ ਲਈ ਭੇਜਿਆ ਸੀ ਅਤੇ ਉਹ ਆਪਣੇ ਮਾਤਾ-ਪਿਤਾ ਦੀ ਇਕੱਲੀ ਬੇਟੀ ਸੀ, ਤਾਂ ਇਹ ਸਭ ਉਹਨਾਂ ਦੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਅਕਸਰ ਲੋਕ ਕਹਿੰਦੇ ਹਨ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਹਨ, ਇਸ ਲਈ ਉਹਨਾਂ ਦਾ ਨਾਲ ਰੇਪ ਹੁੰਦਾ ਹੈ। ਫਿਰ ਵਿਚਾਰੀ ਜੋ ਉਸ Doctor ਦੇ ਨਾਲ ਹੋਇਆ ਉਹ ਕੀ ਸੀ? ਉਹ ਤਾਂ ਆਪਣੀ ਔਨ ਡਿਊਟੀ ਤੇ ਸੀ ਅਤੇ ਆਪਣੀ ਡਾਕਟਰੀ ਵਰਦੀ ਦੇ ਵਿੱਚ ਸੀ, ਫਿਰ ਉਸ ਦੇ ਨਾਲ ਇਹ ਸਭ ਕਿੱਦਾਂ ਹੋ ਗਿਆ, ਕਿਉਂ ਹੋਇਆ? ਅਸੀਂ ਡਾਕਟਰਾਂ ਨੂੰ ਰੱਬ ਦਾ ਦਰਜਾ ਦਿੰਦੇ ਹਾਂ। ਅੱਜ ਦੀ ਘੜੀ ਵਿੱਚ ਜਦੋਂ ਉਹੀ ਸੇਵ ਨਹੀਂ ਹਨ ਤਾਂ ਅਸੀਂ ਕਿੱਥੇ ਰਹਾਂਗੇ? ਉਸ ਸੰਜੇ ਰਾਏ ਵਰਗੇ ਦਰਿੰਦੇ ਨੂੰ ਜੇਕਰ ਫਾਂਸੀ ਵੀ ਦਿੱਤੀ ਜਾਵੇ, ਉਹ ਵੀ ਸਜ਼ਾ ਬਹੁਤ ਘੱਟ ਹੈ। ਇਸ ਦਰਿੰਦੇ ਨੂੰ ਤਾਂ ਉੱਥੇ ਵੱਢਿਆ ਜਾਣਾ ਚਾਹੀਦਾ ਹੈ ਜਿੱਥੇ ਪਾਣੀ ਦੀ ਘੁੱਟ ਵੀ ਨਾ ਨਸੀਬ ਹੋਵੇ। ਫਿਰ ਇਸ ਦਰਿੰਦੇ ਨੂੰ ਪਤਾ ਲੱਗੇਗਾ ਕਿ ਕਿਸੇ ਦਾ ਦਰਦ ਕੀ ਹੁੰਦਾ ਹੈ। ਇਹ ਸਜ਼ਾ ਵੀ ਬਹੁਤ ਘੱਟ ਹੈ ਇਸ ਸੰਜੇ ਦਰਿੰਦੇ ਨੂੰ ਤਾਂ ਇੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੋ ਲੋਕ ਇੱਦਾਂ ਦੇ ਗੰਦੇ ਕੰਮ ਕਰਨ ਵਾਲੇ ਹਨ, ਉਹਨਾਂ ਦੀ ਰੂਹ ਤੱਕ ਵੀ ਕੰਬ ਜਾਵੇ, ਤਾਂ ਜੋ ਉਸ ਟ੍ਰੇਨਿੰਗ Doctor ਨੂੰ ਇਨਸਾਫ ਮਿਲ ਸਕੇ ਅਤੇ ਉਹਨਾਂ ਨੂੰ ਵੀ ਇਨਸਾਫ ਮਿਲੇਗਾ ਜਿਨ੍ਹਾਂ ਨੇ ਆਪਣੀ ਬੇਟੀ ਨੂੰ ਪੜ੍ਹਾਇਆ ਲਿਖਾਇਆ ਤੇ ਇੱਥੋਂ ਤੱਕ ਪਹੁੰਚਾਇਆ ਅਤੇ ਕਿੰਨੇ ਸੁਪਨੇ ਦੇਖੇ। ਸੋ ਇਹ ਕੇਸ ਹਜੇ ਤੱਕ ਸੋਲਵ ਨਹੀਂ ਹੋਇਆ ਹੈ। ਹਜੇ ਤੱਕ ਸੰਜੇ ਦਰਿੰਦੇ ਨੂੰ ਪੁਲਿਸ ਦੀ ਕਸਟਡੀ ਵਿੱਚ ਰੱਖਿਆ ਗਿਆ ਹੈ। ਬਸ ਸਾਡੀ ਤਾਂ ਇਹੋ ਦੁਆ ਹੈ ਕਿ ਉਸ Doctor ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੋ ਇਹ ਸੀ ਜੀ ਅੱਜ ਦੀ ਆਪਣੀ ਦਰਦ ਕਹਾਣੀ। ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।